ਬਟਾਲਾ ਵਿੱਚ ਸ਼ਰਾਬ ਦੇ ਠੇਕੇ ਤੇ ਦੇਰ ਰਾਤ ਹੋਇਆ ਗਰਨੇਡ ਹਮਲਾ। ਗਨੀਮਤ ਇਹ ਰਹੀ ਕਿ ਇਹ ਗਰਨੇਡ ਫਟਿਆ ਨਹੀਂ ਅਤੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਠੇਕੇਦਾਰਾਂ ਨੂੰ ਵੀ ਸਵੇਰੇ ਹੀ ਪਤਾ ਚੱਲਿਆ, ਇਲਾਕੇ ਵਿੱਚ ਸਹਿਮ ਦਾ ਮਾਹੌਲ। ਬਟਾਲਾ ਦੇ ਅਲੀਵਾਲ ਰੋਡ ਤੇ ਸਥਿਤ ਗੋਲਡਨ ਪਾਉਂਡ ਦੇ ਸਾਹਮਣੇ ਗਲੀ ਵਿੱਚ ਇੱਥੇ ਕੁਝ ਹੀ ਦੇਰ ਪਹਿਲਾਂ ਖੁੱਲ੍ਹਿਆ ਸੀ। ਉਧਰ ਇਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਮੰਨੂ ਅਗਵਾਨ ਅਤੇ ਗੋਪੀ ਨਵਾਂ ਸ਼ਹਿਰੀਆ ਵੱਲੋਂ ਚੁੱਕੀ ਗਈ ਹੈ। ਬਟਾਲਾ ਦੇ ਠੇਕੇ ਤੇ ਗਰਨੇਡ ਹਮਲਾ। ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਇਹ ਡਮੀ ਬੰਬ ਲੱਗਦਾ ਹੈ। ਦੋ ਹਿੱਸਿਆਂ ਨੂੰ ਜੋੜ ਕੇ ਬਣਾਇਆ ਗਿਆ ਹੈ। ਬੰਬ ਦਹਿਸ਼ਤ ਫੈਲਾਉਣ ਦੀ ਕਿਸੇ ਨੇ ਕੀਤੀ ਹੈ ਕੋਸ਼ਿਸ਼। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉੱਥੇ। ਉੱਥੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਪਰ ਪ੍ਰੀਕਾਸ਼ਨਸ ਮੇਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈਗੀ। ਜੋ ਇਨੀਸ਼ੀਅਲ ਹੈਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਬਟ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜ੍ਹਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਕਰਨ
ਸਰ, ਪੋਸਟਰਾਂ ਦੀ ਜ਼ਿੰਮੇਵਾਰੀ ਵੀ ਲਈ ਗਈ ਮੰਨੂ ਅਗਵਾਨ ਦੇ।
ਉਹ ਤਾਂ ਮੈਨੂੰ ਹਜੇ ਨਹੀਂ, ਮੈਨੂੰ ਆਪਣਾ, ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੈਨੂੰ ਮਿਲਿਆ ਜੀ।
ਕਿਸ ਤਰ੍ਹਾਂ ਮਿਲੀ?
ਉਹਦੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ।
ਸਰ,
ਕਿਹੜਾ ਲੱਗ ਰਿਹਾ ਜੀ?
ਨਹੀਂ, ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ, ਉਹ ਦੱਸਣਗੇ।
ਸਰ।
ਗਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ, ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਕੋਈ ਸੀਸੀਟੀਵੀ ਵਗੈਰਾ ਵੀ ਖੰਗਾਲੀ?
ਨਹੀਂ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ। ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ।
ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਏਗੀ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ।
ਸਰ, ਜਿਸ ਤਰੀਕੇ ਨਾਲ ਫੋਕਲ ਪੁਆਇੰਟ ਬਹੁਤ ਸਾਰੇ ਬਾਜ਼ਾਰਾਂ ਵਿੱਚ ਲੋਕ
ਇੰਡਸਟਰੀ ਹੈਗੀ। ਨਹੀਂ ਨਹੀਂ, ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ।
ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਨਹੀਂ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ।
ਸਰ, ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਹੈ।
ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ। ਬਾਕੀ ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਤੇ ਨਹੀਂ ਨਾ ਪਤਾ ਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਟਾਈਮ।
ਠੇਕਾ ਉਸ ਵੇਲੇ ਖੁੱਲ੍ਹਾ ਸੀ ਕਿ ਬੰਦ ਸੀ?
ਹਾਂਜੀ, ਨਹੀਂ, ਇਹ ਸਾਰਾ ਦੇਖ ਲੈਂਦੇ ਆ ਜੀ।
ਹੁਣ ਖੋਲਿਆ ਠੇਕਾ?
ਇਹ ਰਾਤ ਦਾ ਠੇਕਾ ਵਾ।
ਹਾਂਜੀ ਭਾਜੀ, ਬੰਦ ਇਹਨੂੰ ਰਹਿਣ ਦਿਓ, ਇਹਨੂੰ ਬੰਦ ਰੱਖਣਾ ਵਾ।
ਤਦ ਕਹਿਣ ਡਿਆ ਵਾਂ ਵੀਰੇ, ਬ੍ਰਦਰ, ਚੱਲ ਜਾ ਪਿੱਛੇ। ਉਹ ਤੇ ਪ੍ਰੈਸ ਵਾਲੇ ਆ, ਤਦ ਆਉਂਦੇ ਹੁੰਦੇ, ਅਸੀਂ ਉਹਨਾਂ ਨੂੰ ਲਾਗੇ।
ਹੁਣ ਦੇਖਣਾ ਹੈ ਹੁੰਦਾ ਕੀ ਹੈ, ਅਗਲੀ ਕਾਰਵਾਈ ਕੀ ਹੁੰਦੀ ਹੈ। ਔਰ ਪਹਿਲੀਆਂ ਤਸਵੀਰਾਂ ਜ਼ੀ ਮੀਡੀਆ ਤੇ, ਅਸੀਂ ਪੈਨਿਕ ਨਹੀਂ ਕ੍ਰੀਏਟ ਕਰ ਰਹੇ ਗਗਨ, ਲੇਕਿਨ ਲੋਕਾਂ ਨੂੰ ਇਹਤਿਆਤਨ, ਜਿਹੜੇ ਲੋਕ ਸਾਡੇ ਨਾਲ ਜੁੜ ਰਹੇ ਆ, ਜਿਨ੍ਹਾਂ ਨੇ ਇਸ ਸਾਈਡ ਤੇ ਆਉਣਾ, ਉਹ ਘੱਟੋ ਘੱਟ ਇਹਤਿਆਤ ਜ਼ਰੂਰ ਰੱਖਣ। ਇਸ ਮੋੜ ਥਾਣੀ ਨਾਲ ਦੱਸ ਦਈਏ ਕਿ ਫੋਕਲ ਪੁਆਇੰਟ ਦਾ ਇਲਾਕਾ ਹੈ, ਜਿਸ ਨੂੰ ਪੂਰੀ ਤਰ੍ਹਾਂ ਨਾਲ ਚਾਰੋਂ ਪਾਸਿਓਂ ਹੁਣ ਰੋਕ ਦਿੱਤਾ ਗਿਆ ਹੈ। ਲੋਕ ਦੂਰ ਜਿਹੜਾ 200 ਤੋਂ 400 ਮੀਟਰ ਜਿਹੜਾ ਚੱਲ ਰਿਹਾ ਉਹ ਠੀਕ ਹੈ। ਦੇਖੋ ਤਸਵੀਰ, ਤਿਆਰ ਹੋ ਗਿਆ ਹੈ, ਹੈਲਮਟ ਪਾ ਲਿਆ ਹੈ, ਪ੍ਰੋਪਰ ਯੂਨੀਫਾਰਮ ਪਾ ਲਈ ਹੈ, ਉਹਨੂੰ ਬੰਬ ਵੱਲ ਜਾ ਰਿਹਾ ਸੀ ਔਰ ਉਹ ਬੰਦੇ
ਇਹ ਤਾਂ ਪਤਾ ਸਰ, ਇੱਕ
ਰਾਜਕੁਮਾਰ ਜੀ।
ਇੱਧਰ ਆਓ ਯਾਰ, ਇੱਧਰ ਆਓ ਯਾਰ। ਜਿੰਦਾ ਦੀ ਗੱਲ ਕਰਨ ਡਿਆ ਮੈਂ ਕਿਹਾ।
ਅਸੀਂ ਲਾਈਵ ਨਹੀਂ ਦਿਖਾ ਸਕਦੇ ਕਿ ਕੀ ਉਹ ਕਰਨ ਲੱਗੇ ਨੇ, ਅਸੀਂ ਥੋੜਾ ਦੂਰ ਆ ਔਰ ਉਹਨਾਂ ਟੀਮ ਜਿਹੜੀ ਹੈ ਚੱਲ ਪਈ ਹੈ, ਪਹੁੰਚ ਗਈ ਹੈ। ਇੱਕ ਵਕਤ ਵਿਅਕਤੀ ਇਹਨਾਂ ਦਾ ਪਹਿਲਾਂ ਪਹੁੰਚਿਆ ਸੀ, ਜਿਸ ਦੇ ਹੱਥ ਵਿੱਚ ਰੇਤ ਦੀ ਬਕਟ ਸੀ ਔਰ ਇਸ ਤੋਂ ਬਾਅਦ ਉਹ ਬਕਟ ਲੈ ਕੇ
ਆ ਜਾ ਭਾਈ, ਤੁਸੀਂ ਇੱਧਰ ਆ ਜਾਓ।
ਕੋਈ ਕਰਨੀ ਯਾਰ ਪਿੱਛੇ।
ਹੈਲੋ, ਤੁਸੀਂ ਪਿੱਛੇ ਹੋ ਤੁਸੀਂ, ਹੈਲੋ, ਨਾ ਲਵੋ ਇੱਥੇ, ਪਿੱਛੇ ਜਾਓ
ਯਾਰ।
ਇਹਨਾਂ ਨੇ ਕੀ ਕੀਤਾ ਕਿ
ਭਾਜੀ, ਜਦੋਂ ਗੋਲਡਨ ਪੈਲਸ ਦੇ ਨਾਲ ਹੀ ਗੋਲਡਨ।